ਪਰ ਤੂੰ
ਓਏ ਆਕੜ ਸਿੱਖ ਲੈ ਯਾਰ, ਪਰਾਂ ਹੋ ਜਾ।
ਥਾਰ
ਬੰਦੇ ਪੜਿਆ ਲਿਖਿਆ ਬੰਦਾ ਤੂੰ ਯਾਰ, ਬੰਦੇ ਵਾਲੇ ਕੰਮ ਕਰ ਲੈ।
ਇਹਨੂੰ ਭੰਨ।
ਪੰਨ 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 5 ਲੱਖ ਲਾਇਆ।
ਅੱਜ ਇੱਕ ਕੰਜੂਸ ਯੂਟਿਊਬਰ ਦਾ ਘਰ ਦਿਖਾਉਣਾ। ਪਹਿਲਾਂ ਤਾਂ ਅੰਦਰ ਆ ਜਾ ਲੈ, ਪਹਿਲਾਂ ਗੇਟ ਡਾ। ਇਹ ਨਾ ਹੈਗਾ ਬੜਾ ਕੰਜੂਸ ਬੰਦਾ ਹੈਗਾ, ਪੈਸੇ ਲਾ ਕੇ ਤਾਂ ਜਮਾ ਰਾਜੀ ਨਹੀਂ ਗਾ। ਪਤੰਦਰ ਨੇ ਘਰ ਪਾਇਆ, ਜਮਾ ਜੱਪ ਤੱਪ ਹੀ ਕਰਤੀ। ਮੈਂ ਤਾਂ ਹਯਾ ਲਾਉਣਾ ਕੇਵਲ ਅੱਜ ਤੇਰਾ ਵੀਡੀਓ ਦੇ ਵਿੱਚ, ਨਾਲੇ YouTube ਤੇ ਪਾਉਂਗਾ, ਨਾਲੇ ਪਾਉਂਗਾ Facebook ਤੇ।
ਆ ਜਾ, ਆ ਜਾ, ਸਲਾਹ
ਆ ਜਾ, ਆ ਜਾ ਕੀ? ਪਹਿਲਾਂ ਤਾਂ ਮੇਰੀ ਗੱਲ ਸੁਣ, ਤੂੰ ਘਰ ਪਾਇਆ, ਘਰ ਤੇ ਪੈਸੇ ਲਾਏ, ਕੋਠੀ ਨਾ ਪਾਈ ਗਈ ਤੇਰੇ ਤੋਂ।
ਆ ਜਾ, ਆ ਜਾ, ਖੜ ਜਾ, ਸਲਾਹ ਦੇਣ ਵਾਲਾ ਆ ਗਿਆ।
ਆ ਪਾ ਕੇ ਦੋ ਕਮਰੇ ਤੂੰ ਰਹਿ ਗਿਆ।
ਸਾਥ ਦੇਣ ਵਾਲਾ ਕੋਈ
ਇੱਧਰ ਤੇ ਪੌੜੀਆਂ ਬਾਹਰ ਕੌਣ ਕੱਢਦਾ? ਨਾ ਤੂੰ ਤਾਹਾਂ ਕੋਈ ਭੈਣਾ ਚਵਾਰਾ ਪਾਇਆ, ਨਾ ਕੋਈ ਮਮਟੀ ਪਈ ਆ। ਆ ਕੀ ਹੈ ਇੱਧਰ? ਕੀ ਆ? ਆ 735 ਪੁਰਾਣਾ ਖੜਾਈ ਖੜਾ, ਲੱਖ ਰੁਪਏ ਦਾ ਟਰੈਕਟਰ।
ਫਿਰ ਇਹ ਕਰਦਾ ਤੇ 20 ਕਿੱਲੇ ਦੀ ਖੇਤੀ ਕਰ ਲੈ ਚਾਹੇ ਇਹਦੇ ਨਾਲ।
ਉਹ ਤੇ ਭਰਾਵਾ ਚੱਜ ਦਾ ਟਰੈਕਟਰ ਤਾਂ ਲੈ ਲਾ ਤੈਨੂੰ।
8 ਲੱਖ ਵਾਲਾ 55 ਕਢਾਵਾਂ, 10 ਲੱਖ, 10 ਲੱਖ ਲਾਵਾਂ, ਉਹ ਕਿਹੜਾ ਫਿਰ ਇੱਕ ਦਿਨ ਲੇਟ ਬਾਅਦ ਇਹ ਕੱਦੂ ਇੱਕ ਦਿਨ ਲੇਟ ਕਰ ਦੂਗਾ।
ਉਹ 963 963 ਲੈ ਆਣਾ ਵਾ, 9-10 ਲੱਖ। ਉਹ ਭਰਾਵਾ ਇਹਦੀ ਟੌਰ ਕੀ ਹੈ?
ਟੌਰ ਤੂੰ ਤਾਂ ਲੋਕ ਮਚਾਉਣ ਨੂੰ ਕਹਿਣਾ ਵੀ ਗਵਾਂਢੀਆਂ ਨੂੰ ਮਚਾ।
ਉਹ ਖਰਿਆ ਤਾਂ ਪਿਆ ਗਿਆ ਇਹ ਜੰਗਾਲ ਪੈ ਪੈ ਕੇ।
ਓਏ ਪੈਸੀ ਕਰੀ ਜਾਂਦਾ ਯਾਰ, ਲੱਖ 1.5 ਲੱਖ ਰੁਪਏ ਦਾ ਚਾਹੇ 20 ਕਿੱਲੇ ਕਰ ਲੈ ਇਹਦੇ ਨਾਲ। ਇਹੀ ਤਾਂ
ਉਹ ਭਰਾਵਾ ਇਹਦਾ ਐ ਨਹੀਂ ਪਤਾ ਕਿੱਥੇ ਖੜ ਜੇ, ਕੱਦੂ ਕਰਦਾ ਕਰਦਾ ਵਾਹਣ ਚ ਵਿੱਚੇ ਖੜ ਜੂ ਇਹ।
ਜੱਟ ਐਂ ਫੇਲ ਹੁੰਦੇ ਨੇ ਜਦੋਂ ਕਿਸੇ ਗਲਤ। ਹੁਣ ਤੂੰ ਪੌੜੀ ਦੀ ਗੱਲ ਕਰਨਾ,
ਹਾਂ, ਆ ਕੀ ਹੈ? ਲੈ ਗੱਡੀ ਲਈ ਐ ਤੂੰ, ਮੈਂ ਗੱਡੀ ਲੈ ਲਈ, ਮੈਨੂੰ ਕਹਿੰਦਾ ਮੈਂ ਬਈ ਗੱਡੀ ਲੈ ਲਈ।
ਗੱਡੀ 4 ਲੱਖ ਦੀ ਲੈ ਲਈ।
ਕੀ ਗੱਡੀ ਆ, ਕੀ ਲੈ ਲਈ, ਕੀ ਤੈਨੂੰ ਵਧਾਈਆਂ ਦੇਵਾਂ ਤੇਰੀਆਂ?
ਨਹੀਂ 4 ਲੱਖ ਕੀ ਲੈਂਦਾ, 10 ਲੱਖ 5 ਲੱਖ ਹੋਰ ਪਾ ਕੇ Scorpio ਲੈਂਦਾ।
ਤੇ ਕੀ ਕੀ Scorpio ਲੈ ਲੈਂਦਾ, ਹੋਰ 10 ਲੱਖ ਪਾ ਕੇ ਥਾਰ ਲੈ ਲੈਂਦਾ।
Scorpio ਦਾ ਮਾਸੀ ਦਾ ਸੀਸਾ ਫੁੱਟ ਗਿਆ, ਟੱਚ ਹੋ ਗਈ, ਲਾਈਟ ਫੁੱਟ ਗਈ। ਨਹੀਂ Scorpio ਤੇ ਕਿਤੇ ਮੈਂ ਜਾਊਂ ਉੱਥੇ
ਡੈਸਟ ਪਤਾ ਕਿੰਨੀ ਹੈ, ਬੰਦਾ ਸਾਈਡ ਤੇ ਹੋ ਜਾਂਦਾ ਵੀ ਥਾਰ ਹੁੰਦੀ ਹੈ।
ਦਹਿਸ਼ਤ ਗੱਡੀਆਂ ਦੀ ਨਹੀਂ ਹੁੰਦੀ, ਦਹਿਸ਼ਤ ਬੰਦੇ ਦੀ ਹੁੰਦੀ ਆ।
ਹਾਂ, ਗੱਡੀ ਦੀ ਹੁੰਦੀ ਆ। ਹੁਣ ਤੂੰ ਆ ਲੈ ਲਈ ਇਹਨੂੰ ਕੌਣ ਇਹ ਸਵਿਫਟਾ ਡਿਜ਼ਾਈਨਾਂ ਡਜੂਨਾ, ਇਹ 5 ਸਾਲ ਪਹਿਲਾਂ ਫੇਲ ਹੋ ਗਈਆਂ ਭਰਾਵਾ।
ਨਹੀਂ ਤੂੰ ਘਰ ਨੂੰ ਟੋਕਦਾ, ਘਰ ਨੂੰ ਕੀ ਹੋਇਆ? ਪਹਿਲਾਂ ਮੈਂ ਪੌੜੀ ਤੋਂ ਬਾਹਰ ਦੀ ਕਹਿਣਾ, ਉੱਤੇ ਖਰਚੇ ਨਹੀਂ ਹੁੰਦਾ, ਮਮਟੀ ਬਣਾ ਲਓ ਤੇ ਜੰਗਲ ਲਾ ਦੋ ਤੇ ਗੇਟ ਲਾ ਦੋ ਤੇ ਪੌੜੀ ਨੂੰ ਬਾਹਰ ਦੀ ਕੀ ਆ? ਬਾਹਰ ਦੀ
ਟੌਰ ਬਣਦੀ ਹੈ ਚਵਾਰੇ ਤੇ ਕਿੰਨੇ ਗਾਣੇ ਬਣੇ ਅਜੇ ਤੱਕ? ਤੇਰਾ ਚਵਾਰਾ ਦਿਖਾ ਕਿੱਥੇ?
ਤੇ ਤੇਰੇ ਪੌੜੀ ਅੰਦਰ ਦੀ ਨੇ, ਤੇਰੀ ਟੌਰ ਵੀ ਮੈਂ ਪੁੱਛੂ ਸੀ, ਟੌਰ ਕਿੰਨੀ ਕੁ, ਹੋਰ ਕੀ ਨੁਕਸ ਕੱਢਦਾ ਤੂੰ ਹੁਣ?
ਹਾਂ, ਅੰਦਰ ਦੀ ਹੈ ਮੇਰੀ। ਮੇਰੇ ਘਰ ਦੀ ਵੀ ਫੁੱਲ ਟੌਰ ਹੈ, ਤਿੰਨ ਮੰਜ਼ਲੀ ਪਾਈ ਹੈ ਮੇਰੀ।
ਹੁਣ ਤੂੰ ਇਹਨੂੰ ਵੀ ਕਹੇਗਾ ਵੀ ਆਹ ਲਵਾ ਲਿਆ,
ਹਾਂ, ਆ ਵੇਖ ਲੈ ਪਹਿਲਾਂ, ਲਾ ਦਿਖਾਈ ਮਾੜਾ ਜਿਹਾ। ਸਾਡੇ ਘਰੇ ਆ ਚੌਂਤਰੇ ਚੂੰਤਰੇ ਸਾਹਿਬ ਆ ਚੁੱਲ੍ਹਾ ਲਾਈ ਬੈਠਾ ਯਾਰ ਤੂੰ ਘਰੇ।
4000 ਚ ਲੱਗ ਗਿਆ ਇਹ।
ਲੱਗ ਗਿਆ 4000 ਚ ਆ, ਪਤਾ ਨਹੀਂ ਕੀ ਮਾਰੀ ਬੈਠਾ, ਹੋਰ ਹੀ ਲਕੀਰਾਂ ਆਈਆਂ।
ਨਹੀਂ ਹੁਣ ਤੂੰ ਕੀ ਕਹਿੰਦਾ ਮੈਂ ਟਾਈਲਾਂ ਲਾ ਉਰੇ।
ਤੇ ਟਾਈਲਾਂ ਲਾ ਭਰਾਵਾ ਇੱਥੇ ਆ ਤਾਂ ਹੋਰ ਪੱਟੀ ਜਾਣੀ ਆ ਇਹ।
ਹੁਣ ਤੂੰ ਐਵੇਂ ਵੀ ਕਹੇਗਾ ਟਾਈਲਾਂ 6000 ਚ ਲੱਗ ਜਾਣਗੀਆਂ।
6-7 ਹਜ਼ਾਰ ਚ ਤੈਨੂੰ ਮੈਂ ਲਵਾ ਦੂੰਗਾ, ਆਪਣੇ ਹੈਗੇ ਆ ਜਾਣਕਾਰ।
ਜਦੋਂ ਇੱਥੇ ਪਾਣੀ ਡੱਲਿਆ ਹੋਇਆ ਨਾ, ਇਹਦਾ 2000 ਦੀ ਫਰਕ ਆ। ਜਦੋਂ ਇੱਥੇ ਮੇਰੇ ਡੈਡੀ ਵਰਗੇ ਦਾ ਗੋਡਾ ਐ ਨਿਕਲ ਗਿਆ ਤੇ ਉਹ ਫਿਰ ਲੁਧਿਆਣਾ ਵਾਲੇ ਲੱਖ ਰੁਪਏ ਦਾ ਗੋਡਾ ਪਾਉਂਦੇ ਨੇ ਇਹ ਟਾਈਲਾਂ, ਹਨਾ?
ਉਹ ਤਾਂ ਗੱਲ ਤੇਰੀ ਸਿਆਣੀ ਹੈ, ਸਿਆਣੀ ਹੈ ਤਾਂ ਗੱਲ।
ਹਾਂ, ਇਹਨੂੰ ਲਾਉਣ ਨੂੰ ਕਿਹਦਾ ਜੀ ਨਹੀਂ ਕਰਦਾ, ਲਾ ਲੂ ਬੰਦਾ ਤਲਕਣ ਦਾ ਗੋਡਾ ਨਾ ਘਰ। ਹੁਣ ਤੂੰ ਬਾਹਰ ਵੀ ਕਹਿਣਾ ਇੰਟਰਲੋਕ ਲਵਾ, ਤੂੰ ਇਹਨੂੰ ਵੀ ਟੋਕੇਂਗਾ, ਹਲੇ ਤੂੰ ਬਾਹਲਾ ਕੁਛ ਕਹੇਂਗਾ।
ਹਾਂ, ਆ ਤਾਂ ਯਾਰ ਨਾ ਜਲੂਸ ਜਿਹਾ ਭੈਣ ਨਾ ਆ ਯਾਰ ਸੋਹਣੇ।
ਬਸ ਇਹ ਤਾਂ ਨਾ ਜਲਬ ਜੰਮੇ ਨਾ ਪੈਰ ਤਿਲਕੇ।
ਮੇਰੀ ਗੱਲ, ਉਹ ਵੱਡੀ 2x2 ਦੀ ਟਾਇਲ ਲਵਾ, ਉਹ ਬਾਹਲੀ ਵਧੀਆ।
ਉਹ ਭਰਾਵਾ ਟਾਈਲਾਂ ਟੂਲਾਂ ਬਾਹਲੀਆਂ ਤਲਕਣ ਵਾਲੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਪੋਚਾ ਨਾ ਪੋਚਾ ਇਹ ਐਂ ਜਾਊਗਾ।
ਤੇ ਬੰਦਾ ਵੀ ਫਿਰ ਐਂ ਜਾਂਦਾ ਬਾਈ ਉਹਦੇ ਉੱਤੇ, ਐਂ ਜਾਂਦਾ।
ਜਾ ਯਾਰ, ਤੂੰ ਤਾਂ ਹੁਣ ਨਾ ਗੱਲਾਂ ਉਹ ਕਰਦਾ ਵੀ
ਪੌੜੀਆਂ ਟੋਕਤਾ, ਟਰੈਕਟਰ ਟੋਕਦਾ, ਹੋਰ ਕੀ ਟੋਕਦਾ ਤੂੰ ਅੰਦਰ?
ਸਾਰਾ ਕੁਝ ਹੀ ਟੋਕਣ ਵਾਲਾ ਹੀ ਹੈ।
ਗੈਲਰੀ ਨਹੀਂ ਛੱਡੀ, ਮੈਂ ਉਹਨੂੰ ਵੀ ਟੋਕਦਾ।
ਹਾਂ, ਕਿੱਡੀ ਕੀ ਛੱਡੀ ਗਏ ਉਹ ਭਰਾਵਾ, ਐਡੀ ਵੱਡੀ ਤੂੰ ਇੱਥੋਂ ਤੱਕ ਕੋਠੀ ਪਾਉਂਦਾ ਘੱਟੋ ਘੱਟ ਇਹ ਇੱਥੋਂ ਤੱਕ।
ਗੈਲਰੀ ਪਿੱਛੇ ਗੈਲਰੀ ਵੀ ਮੈਂ ਕਹਿ ਦਿੰਦੇ ਨੇ ਗੈਲਰੀ ਇੱਥੇ ਤੱਕ ਉਰੇ ਤੱਕ।
ਹਾਂ, ਕਮਰੇ ਤੂੰ ਤਿੰਨ ਹੋਰ ਬਣਾਉਂਦਾ।
ਫਿਰ ਜਿਹੜਾ ਖੇਤ ਆ ਨਾ ਉਹ ਇੰਨਾ ਕੁ ਰਹਿ ਜਾਂਦਾ ਸਾਡਾ ਖੇਤ, ਇੰਨਾ ਕੁ ਜ਼ਮੀਨ ਹੈ, ਉਹ ਵੀ ਉੱਡਦਾ ਬਾਈ ਨਾਲ। ਤੇ ਤੇਰੇ ਕਿੱਡੀ ਕੁ ਕੋਠੀ ਪਾਈ ਹੋਈ ਹੈ?
ਉਹ ਮੇਰੀ ਗੱਲ ਸੁਣ, ਮੇਰੇ ਪਾਈ ਹੈ ਭਰਾਵਾ ਤਿੰਨ ਮੰਜ਼ਲੀ, ਤਿੰਨ ਮੰਜ਼ਲੀ ਐ ਦੋ।
ਨਹੀਂ ਹੁਣ ਤੂੰ ਗੱਡੀ ਕਿਹੜੀ ਰੱਖੀ ਹੈ? ਵੱਡੀ ਰੱਖਦਾ ਤੂੰ ਗੱਡੀ ਹੁਣ।
ਮੈਂ Scorpio ਲੈਣੀ ਆ ਬਸ, ਭਾਲੀ ਜਾਂਦਾ ਮੈਂ।
ਹਾਂ ਲੈ, ਫਿਰ ਤੂੰ ਕਿੰਨਾ ਕੁ ਕਮਾਉਣਾ? ਤੂੰ 30-35 ਹਜ਼ਾਰ ਦੀ ਗੱਡੀ ਦੀ ਕਿਸ਼ਤ ਕੱਢੇਗਾ ਤੇ ਘਰ ਦਾ 30-35 ਹਜ਼ਾਰ ਨਿਕਲੀ ਜਾਂਦਾ ਮਹੀਨੇ ਦਾ, ਉਹਨਾਂ ਤੋਂ ਕਮਾਉਣਾ ਉਹਨਾਂ ਉੱਤੇ ਲਾਈ ਜਾਂਦਾ।
ਹਾਂ ਨਾ ਮੈਂ ਰੁਪਈਆ ਲੱਖ ਬਣਾਉਣਾ, 40,000 ਤਾਂ ਮੇਰੇ ਘਰ ਦੀ ਕਿਸ਼ਤ ਜਾਂਦੀ ਹੈ।
ਉਹ ਜੇ ਤੈਨੂੰ ਗਰਮੈਸ਼ ਆ, ਕੋਈ ਚੀਜ਼ ਲੈ ਕੇ ਰੱਖ ਲੈ, ਕੋਈ ਚਾਂਦੀ ਸੋਨਾ, ਕੋਈ ਪੈਸੇ, ਜੇ ਤੈਨੂੰ ਪੈਸਿਆਂ ਦੀ ਹੈਗੀ ਆ। ਚੱਲ ਸਾਡੇ ਵਰਗੇ ਕੋਲ ਹੈ ਨਹੀਂ।
ਓਏ ਉਹ ਤਾਂ ਪਏ ਰਹਿ ਜਾਣੇ ਆ, ਊਂ ਨਹੀਂ ਪਤਾ ਦੁਨੀਆ ਖਤਮ ਹੋ ਜੇ 26 ਚ।
ਫਿਰ ਇੱਧਰ ਤੂੰ ਹੀ ਖਤਮ ਹੋਈ ਜਾਂਦਾ ਕਿਤੇ।
ਉਹ ਭਰਾਵਾ ਤੂੰ ਹੁਣ ਬਸ ਤੂੰ।
ਜਦੋਂ ਬੰਦਾ ਨਾ ਘਰੇ ਆਉਂਦਾ ਬਾਈ, ਜਦੋਂ ਬੰਦਾ ਘਰੇ ਆਉਂਦਾ ਹੁੰਦਾ ਫਿਰ ਬੰਦਾ ਇੱਧਰ ਨੂੰ ਵੜਦਾ ਜਦੋਂ ਖਰਚੇ ਵਾਲੇ, ਹੁਣ ਤੂੜੀ ਵਾਲੇ ਕਿ ਨਹੀਂ। ਹੁਣ ਤੂੰ ਇਹਨੂੰ ਮਾੜਾ ਕਹੇਂਗਾ ਇਹਨੂੰ ਇਹਨੂੰ
ਅੱਛਾ ਹਾਂ, ਉਹ ਭਰਾਵਾ ਤੂੰ ਹਜੇ ਡੰਗਰ ਰੱਖੀ ਬੈਠਾ ਯਾਰ, ਤੂੰ ਤਾਂ ਦੁੱਧ ਮੁੱਲ ਨਹੀਂ ਲਈਦਾ ਕਿ 2 ਕਿਲੋ ਤੈਨੂੰ ਦੁੱਧ ਨਹੀਂ ਮੁੱਕਦਾ।
ਹਲੇ ਹਲੇ ਕਿਹੜਾ ਗਰਮੈਸ਼ ਜਾਂਦੀ ਹੈ, ਕਹਿੰਦੇ ਰੱਸੀ ਮੱਚ ਜੂ ਵਟ ਨਹੀਂ ਜਾਂਦਾ, ਤੇ ਇਹਨੂੰ ਮਾੜਾ ਕਹਿੰਦਾ।
ਆ ਜਾ ਯਾਰ ਮੈਨੂੰ ਤਾਂ ਕੇਵਲ ਤੇਰੇ ਮੈਂ ਇੰਨੀ ਮੈਂ ਐਂ ਦੱਸ, ਤੇਰੇ ਚੰਗੇ ਚੰਗੇ ਬੰਦਿਆਂ ਦੇ ਤੈਨੂੰ ਸ਼ਰਮ ਜੀ ਨਹੀਂ ਆਉਂਦੀ, ਪੱਲੜ ਪਾਈ ਬੈਠੇ ਆ ਕੀ ਖੁਰ ਲਗਾਮ ਲਾਈ ਬੈਠਾ ਯਾਰ।
ਆ ਮੱਝ ਬੈਠੇ ਸਾਡੀ ਅੰਦਰ, ਮਾਰੀ ਕੈਮਰਾ। ਮੇਰੀ ਗੱਲ ਸੁਣ ਲੈ, ਤੂੰ ਰਾਤ ਆਇਆ ਨਾ, ਰਾਤ ਆਇਆ, ਗੱਲ ਸੁਣ ਲੈ, ਰਾਤ ਆਇਆ ਦੁੱਧ ਕੀ ਕਹਿੰਦਾ ਸੀ ਬਾਈ, ਵਧੀਆ ਦੁੱਧ, ਚਾਹ ਵਾਲਾ ਵਧੀਆ ਦੁੱਧ।
ਹਾਂ
ਫਿਰ ਬਾਈ ਇਹ ਲੁਧਿਆਣਾ ਬਠਿੰਡਾ ਸ਼ਹਿਰਾਂ ਚੋਂ ਨਹੀਂ ਵਧੀਆ ਦੁੱਧ ਮਿਲਦਾ ਫਿਰ ਦੁਕਾਨਾਂ ਤੋਂ ਇਹ।
ਦੁੱਧ ਬਹੁਤ ਸਵਾਦ ਸੀ, ਦੁੱਧ ਬਹੁਤ ਸਵਾਦ ਸੀ।
ਹਾਂ, ਉਹ ਤਾਂ ਤੈਨੂੰ ਫਿਰ ਆਹ ਹੀ ਦੇਣਗੇ, ਵਿੱਚ ਪਾਣੀ ਮਿਲਾ ਲਏ, ਹੋਰ ਸਪਰੇਟੇ ਖੇਟੇ ਮਿਲਾ ਕੇ ਉਹ ਤੈਨੂੰ ਉਹ ਮਿਲਣਗੇ। ਇੱਥੇ ਤੈਨੂੰ ਗੋਹੇ 'ਚ ਮੁਸਕ ਮਾਰਦਾ ਲੱਗਦਾ, ਫਿਰ ਤਾਂ ਹੀ ਤਾਂ ਵਾਲ ਝੜੀ ਜਾਂਦੇ ਨੇ, ਤਾਂ ਹੀ ਤਾਂ ਸਰੀਰ ਉਹ ਹੋਈ ਜਾਂਦੇ ਨੇ।
ਮੇਰੀ ਗੱਲ ਸੁਣੋ, ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਤੇਰੀ ਮੈਂ ਲਿਮਟ ਬਣਾ ਦਿੰਦਾ 5 ਕਿੱਲਿਆਂ ਤੇ 15 ਲੱਖ ਦੀ ਲਿਮਟ HDFC ਬਣਾ ਦਿੰਦਾ, ਚੰਗੀ ਭਾ ਤਕੜੀ ਕੋਠੀ।
ਓਏ ਬੰਨ ਨੂੰ ਲਿਮਟ ਉਹਦੀ ਬਣ ਜੂ, ਬੰਨ ਨੂੰ ਆੜਤੀਏ ਪੈਸੇ ਦੇ ਦੂ, ਪੰਗਾ ਤਾਂ ਬਾਅਦ ਚ ਭਰਨ ਦਾ।
ਫਿਰ ਆਹ ਤੈਨੂੰ ਮੈਂ 963 ਦਵਾ ਦਿੰਦਾ ICI ਵਾਲਿਆਂ ਤੋਂ ਕਰਾ ਕੇ ਲੋਨ।
ਤੇ ਤੇਰੇ ਭਰੂ ਕੌਣ ਕਿਸ਼ਤ? ਹੁਣ ਮੈਨੂੰ ਗਵਾਂਢੀ ਕਹਿਣਗੇ ਵੀ ਤੂੰ ਟਰੈਕਟਰ ਵੱਡਾ ਲੈ ਲਾ, ਮੰਨ ਲਾ ਟਰੈਕਟਰ ਵੱਡਾ ਲੈ ਲੈ ਕਹਿਣਗੇ, ਪੂਰਾ ਵੱਡਾ ਟਰੈਕਟਰ ਲੈ ਲਾ।
ਕਿਸ਼ਤ ਕਮਾਂਗ ਤੇ ਆਪ ਵੀ ਤੂੰ ਵੱਡਾ ਲੱਗੇਗਾ ਰੋਬ।
ਹਾਂ, ਆਪ ਵੱਡਾ ਲੱਗੂਗਾ।
ਹਾਂ
ਤੇ ਇਹਦੇ ਮਾਸੜ ਦੀ ਜਦੋਂ ਕਿਸ਼ਤ ਭਰਾਂਗੇ ਉਦੋਂ ਗਵਾਂਢੀ ਪੈਸੇ ਦੇ ਦੂਗਾ?
ਕਿਸ਼ਤ ਖਾਤਰ ਕਈ ਗੁਆਂਢੀ ਤੋਂ ਮੰਗਣੇ ਪੈ ਜਾਂਦੇ।
ਮੰਗਣੇ ਪੈਸੇ ਅਗਲਾ ਦਿੰਦਾ ਨਹੀਂ। ਫਿਰ ਅਗਲਾ ਪਤਾ ਕੀ ਕਹਿੰਦਾ, ਪਹਿਲਾਂ ਪੰਗਾ ਕਿਉਂ ਲਿਆ ਸੀ ਓਏ? ਬਈ ਇਹ ਲੋਕ ਸਲਾਹਾਂ ਦਿੰਦੇ ਨੇ, ਸਾਥ ਦੇਣ ਵਾਲੇ ਘੱਟ। ਇਹ ਪਹਿਚਾਣ ਜਦੋਂ ਕੋਈ ਆ ਕੇ ਕਹਿਣਾ ਵੀ ਆਹ ਐਂ ਕਰ ਲਾ, ਐਂ ਕਰ ਲਾ, ਇੱਧਰ ਚਬਾਰਾ ਪਾ ਟਰੈਕਟਰ ਵਾਲਾ ਗੱਡੀ ਲਾ, ਉੱਥੇ ਪਹਿਚਾਣ ਵੀ ਸਲਾਹਾਂ ਦਿੰਦਾ ਕਿ ਸਾਥ ਦਿੰਦਾ। ਸਲਾਹਾਂ ਦੇਣ ਵਾਲੇ ਤੇ ਸਾਥ ਦੇਣ 'ਚ ਬਹੁਤ ਫਰਕ ਆ। ਰਾਇਆਂ ਦੇਣੀਆਂ, ਐਂ ਕਰ ਲੈਂਦਾ, ਆਪਦੀ ਅਕਲ ਤੇ ਦੂਜੇ ਦਾ ਪੈਸਾ ਵੱਡੀ ਲੱਗਦਾ ਹੁੰਦਾ। ਹੁਣ ਤੈਨੂੰ ਆਪਦੀ ਅਕਲ ਵੱਡੀ ਲੱਗਦੀ ਆ, ਤੈਨੂੰ ਲੱਗਦਾ ਵੀ ਕੇਵਲ ਕੋਲੇ ਪੈਸਾ ਇਹ ਬਸ ਐਂ ਕਰ ਲੈ, ਦੂਜੇ ਦਾ ਪੈਸਾ ਵੱਡਾ ਲੱਗਦਾ।
ਨਹੀਂ ਹੋ। ਹਾਂ
ਬਸ ਆਪਦਾ ਪੈਸਾ ਵੱਡਾ ਬਣਾ ਬਾਈ, ਪੈਸੇ ਕਮਾਉਣ ਵਾਲਾ ਵੱਡਾ ਨਹੀਂ ਹੁੰਦਾ, ਪੈਸੇ ਬਚਾਉਣ ਵਾਲਾ ਵੱਡਾ ਹੁੰਦਾ।
ਸਹੀ ਵਰਤਣ ਵਾਲਾ ਵੱਡਾ ਹੁੰਦਾ। ਨਹੀਂ ਹੁਣ ਤੂੰ ਗੱਡੀ ਵੱਡੀ ਲਈ ਨਹੀਂ, ਇਹਦੇ ਨਾਲ ਤੇਰਾ ਵਧੀਆ ਸਰਦਾ।
ਹਾਂ, ਕਈ ਵਾਰੀ
ਜੇ ਤੂੰ ਥਾਰ ਲੈ ਲਈ ਜਾਂ Scorpio ਲੈ ਲਈ,
ਹਾਂ ਇਹਦੇ ਨਾਲ ਆਰਾਮ ਨਾਲ ਜਾ ਗੱਡੀ 'ਚ 4 ਲੱਖ ਦੇ ਟਾਇਰ ਪਾ ਕੇ ਅਗਲੇ ਅੰਦਰ ਲਾ ਦੇਣਾ ਘਰੇ। ਹੁਣ ਮੈਂ Scorpio ਲੋਕਾਂ ਨੂੰ ਮਚਾਉਣ ਖਾਤਰ Scorpio ਲਊ, ਹੁਣ ਲੋਕਾਂ ਨੇ ਮੇਰਾ, ਹਾਂ ਹੁਣ 6 ਲੱਖ ਮੇਰੇ ਲੋਕਾਂ ਤੇ ਲਵਾਤਾ, ਲੋਕਾਂ ਦੇ ਮਚਾਇਆ ਮੈਂ, ਹੁਣ 6 ਲੱਖ ਮੇਰਾ ਲੋਕਾਂ ਨੂੰ ਲਾਤਾ ਮੈਂ ਲੋਕਾਂ ਦੇ, ਭਾਈ ਪਰਿਵਾਰ ਤੇ ਲਵਾ ਤਾਂ ਲੋਕਾਂ ਦੇ ਕਾਹਤੋਂ ਲਾਉਣਾ ਜਦੋਂ ਲੋੜ ਹੀ ਨਹੀਂ।
ਲਏਗਾ ਤਾਂ ਲੋਕਾਂ ਨੂੰ ਮਚਾਉਣ ਖਾਤਰ ਹੀ। ਹਾਂ ਸਹੀ ਗੱਲ ਹੈ ਨਾ।
ਲੋੜ ਹੋਣੀ ਚਾਹੀਦੀ ਆ ਬਈ, ਜੇ ਲੋੜ ਆ ਤਾਂ ਕੋਠੀ ਵੱਡੀ ਪਾ, ਜੇ ਸਰਦਾ ਘਰ ਪੁਰਾਣਾ ਨਾ ਢਾਹ। ਮੇਰਾ ਤਾਂ ਘਰ ਨੀਵਾਂ ਬੜਾ ਸੀ, ਲੋਕ ਕਹਿੰਦੇ ਘਰ ਪਾਉਣ ਦੀ ਕੀ ਲੋੜ ਸੀ, ਇੰਨਾ ਨੀਵਾਂ ਸੀ ਪਾਣੀ ਵੜਦਾ ਸੀ, ਛੱਤ ਡਿੱਗੀ।
ਅੱਛਾ ਪਾਣੀ ਵੜਦਾ ਹੀ, ਛੱਤ ਡਿੱਗੀ ਪਈ ਸੀ।
ਹਾਂ, ਛੱਤ ਡਿੱਗੀ ਪਈ ਸੀ। ਹੁਣ ਕਈ ਇਹਦੇ ਮਗਰ ਲੱਗ ਕੇ ਵੈਸੇ ਸਾਡੇ ਐਂ ਢਾਹ ਕੇ ਮਾਰਨਗੇ ਵੀ ਕੋਠੀ ਪਈ ਆ, ਉਹ ਆਪੀ ਫਿਰ ਬਈ ਪੰਗਾ ਛੱਡਦਾ। 15 ਲੱਖ ਦੀ ਕੋਠੀ ਪਾਲੀ, ਨੌਕਰੀ ਤੇ ਲੱਗਦਾ ਬੰਦਾ, 15 ਲੱਖ ਦੀ ਗੱਡੀ ਲੈ ਲਈ, 15 ਲੱਖ ਵਿਆਹ ਤੇ ਲੱਗ ਗਿਆ, 45 ਲੱਖ ਥੱਲੇ ਆ ਗਿਆ, ਤੇ ਭਰੀ ਚੱਲ ਸਾਰੀ ਉਮਰ ਕਿਸ਼ਤਾਂ, ਕਮਾਈ ਚੱਲ, ਕਮਾਉਣਾ ਤੂੰ 60-70 ਹਜ਼ਾਰ ਲੱਖ ਰੁਪਈਆ।
ਨਹੀਂ ਪਰ ਇਹ ਤਾਂ ਗੱਲ ਸਹੀ ਹੈ। ਮੇਰੀ ਹੁਣ ਘਰ ਦੀ ਕਿਸ਼ਤ ਹੀ 20 ਸਾਲ ਜਾਊਗੀ ਬਈ 40,000, ਸਾਰੇ ਉਧਰ ਹੀ ਵੜੀ ਜਾਣਗੇ।
ਹਾਂ ਲੈ ਵੀ ਬੰਦਿਆਂ ਨੂੰ ਮੈਂ ਤਾਂ
ਤੇ ਮੈਂ ਤਾਂ ਸੋਚੀ ਜਾਂਦਾ ਸੀ ਵੀ ਐਨ ਕਢਾ ਲਾਂ ਨਵੀਂ Scorpio 34,000 ਕਿਸ਼ਤ ਤੇ, ਤੇ
ਹੁਣ ਕੀ ਰਾਏ ਦੇਂਗਾ ਤੂੰ ਫਿਰ? ਤੂੰ ਐਨ ਕਿਹਾ, ਤੂੰ ਐਨ ਨਹੀਂ, ਉਹ ਤਾਂ ਘਰੇ ਭੂਤ ਬੰਨ ਲਈ ਤੈਂ, ਬਸ ਭੂਤ ਬੰਨ ਲਈ, ਉਹ ਤੁਹਾਡਾ ਸਾਰਾ ਜਿਹੜਾ ਲੈਟਰ ਪਟਰ ਜਿਹੜਾ ਖਪਦਾ ਬਾਰੇ ਬਸ ਖਾਈ ਤੁਰੀ ਉਹ।
ਕਿਸ਼ਤ ਤਾਂ ਆਈ ਰਹਿਣੀ ਹੈ।
ਹਾਂ, ਟਾਇਰ ਜਿਹੜੇ ਏਡੇ ਏਡੇ ਚੌੜੇ, ਤੇਲ ਗੱਡੀਆਂ
ਤੇਲ ਵੀ ਬਈ ਜਿੰਨਾ ਖਾਂਦੀ ਆ ਉਹਦੇ ਨਾਲ ਤਾਂ ਖਾਊ ਡੂਢਾ ਦੁੱਗਣਾ ਉਹ।
ਲੈ ਲਾ ਗੱਡੀਆਂ ਇੰਨਾ, ਜੇ ਤੇਰੇ ਕੋਲੇ 50 ਕਿੱਲੇ ਜ਼ਮੀਨ ਆ, ਵਧੀਆ ਖੁੱਲਾ ਪੈਸਾ, 2 ਨੰਬਰ ਦਾ ਪੈਸਾ ਲਈ ਚੱਲ ਵੱਡੀਆਂ ਗੱਡੀਆਂ।
ਜੇ ਤੂੰ ਕਮਾਊ ਮਿਹਨਤ ਕਰਦਾ ਫਿਰ ਕਿੱਥੋਂ ਲਏਗਾ?
ਫਿਰ ਤਾਂ ਇਕੱਲੇ ਕਿਸ਼ਤਾਂ ਜੋਗੇ ਨਿਕਲਣਗੇ
ਫਿਰ ਤਾਂ ਛੋਟੀ ਲੈ ਬਾਈ ਗੱਡੀ, ਐਡੀ ਗੱਲ ਤੂੰ ਇਹਨੂੰ ਨਾ ਬਦਲੀ, ਇਹ ਬੱਤ ਦੀ ਗੱਡੀ ਆ। ਤੇ ਮੈਂ ਲੋਕਾਂ ਨੂੰ ਵੀ ਹੁਣ ਤੂੰ ਕੀ ਕਹਿਣਾ ਚਾਹੁੰਦਾ, ਤੂੰ ਮੇਰੇ ਤੇ ਚੜ ਕੇ ਤਾਂ ਐ ਆਇਆ ਸੀ ਵੀ ਬਈ ਟਰੈਕਟਰ ਲੈ ਲਾ, ਗੱਡੀ ਲੈ ਲਾ, ਕਰ ਲੈ, ਹੁਣ ਤੂੰ ਜਾਏਗਾ ਕਿਵੇਂ? ਆ ਜਾ ਹੁਣ ਤੈਨੂੰ ਤੋਰਾਂ।
ਸ਼ੁਰੂ 'ਚ ਤਾਂ ਮੈਂ ਤੈਨੂੰ ਦੱਸਦਾ, ਮੈਂ ਐਂ ਸੋਚਿਆ ਸੀ ਵੀ ਯਾਰ ਇਹ ਨਾ ਕੰਜੂਸ ਹੈ, ਕੰਜੂਸੀ ਕਰੀ ਜਾਂਦਾ ਵੀ ਰੁਪਈਏ ਜੋੜ ਜੋੜ ਕੇ ਨਾ ਚੱਜ ਦਾ ਟਰੈਕਟਰ ਲੈਂਦਾ, ਨਾ ਚੱਜ ਦੀ ਗੱਡੀ, ਨਾ ਚੱਜ ਦੀ ਖੋਲੇ ਬੰਨੀ ਬੈਠਾ।
ਲੈਂਦਾ ਰੇਤੇ ਵਾਲੀ, ਹਾਂ।
ਪਰ ਊਂ ਉਸ ਹਿਸਾਬ ਨਾਲ ਤੂੰ ਵੀ ਮੇਰੇ ਦਿਮਾਗ ਦੇ ਕਪਾਟ ਖੋਲ੍ਹ ਤੇ ਬਈ, ਮੇਰਾ ਤਾਂ ਇਹਦੇ ਨਾਲ ਹੀ ਸਰਦਾ ਹੀ।
ਇਹਦੇ ਨਾਲ ਸਾਰ ਲਾ, ਵਧੀਆ।
ਇਹ ਤਾਂ ਰਾਣੀ ਹੈ, ਖਰਚਾ ਹੀ ਕਰਾਉਂਦੀ ਨਹੀਂ ਜਮੀ, ਜ਼ੀਰੋ ਖਰਚਾ ਇਹਦਾ।
ਇਹ ਤਾਂ ਰਾਣੀ ਫੇਰ ਤੇਲ
ਇਹ ਮੋਟਰਸਾਈਕਲ ਦੇ ਥਾਂ ਹੀ ਹੈ, ਤੇਲ ਤੂਲ ਦਾ ਖਰਚਾ
ਫਿਰ 2000 ਭਾਲੂ ਜਦੋਂ ਪੰਪ ਤੇ ਖੜੂ।
ਹਾਂ, ਇਹ ਤਾਂ 2000 ਚ ਭਰਾ ਕੇ ਨਾ ਸਾਰਾ ਪੰਜਾਬ ਦਾ ਗੇੜਾ ਦੇ ਦਿੰਦੀ।
ਪੰਜਾਬ ਦਾ ਲਾ ਦੂ ਬਾਈ। ਕਿਸੇ ਦੇ ਮਗਰ ਨਾ ਲੱਗਿਓ, ਇਹ ਹੁਣ ਜਾਂਦਾ ਕੱਚਾ ਜਿਹਾ ਹੋ ਕੇ, ਆਇਆ ਪੱਕਿਆ ਹੋ ਕੇ। ਆਉਂਦਾ ਤਾਂ ਐ ਸੀ ਪੂਰਾ, ਹੁਣ ਜਾਂਦਾ ਕਿਵੇਂ ਹੁਣ ਬਾਈ? ਠੀਕ ਆ ਬਾਈ।
ਭਰਾਵਾ, ਸਹੀ ਗੱਲ ਹੈ।
ਆ ਜਾ ਬਹਿ ਜਾ ਗੱਡੀ 'ਚ।
ਜਦੋਂ ਕਿਸ਼ਤ ਆਉਂਦੀ ਹੈ ਨਾ, ਮੈਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਤੋਂ ਮੰਗ ਕਿਤੋਂ
ਫਿਰ ਬੰਦਾ ਤੂੜੀ ਵਾਲੇ ਨੂੰ ਭੱਜਦਾ ਬਾਈ, ਕਰਜ਼ੇ ਜਦੋਂ ਸਿਰ ਚੜ ਜਾਂਦਾ।
ਨਹੀਂ ਠੀਕ ਹੈ ਯਾਰ, ਤੁਸੀਂ ਪਸ਼ੂ ਰੱਖੇ ਆ ਨਾ, ਜਿਹੜੇ ਹੁਣ ਮੰਨ ਲਓ ਬੰਦੇ ਪਸ਼ੂ ਵੇਚੀ ਬੈਠੇ ਆ, ਉਹ ਕਹਿੰਦੇ ਮੁੱਲ ਲਈ ਜਾਂਦੇ, ਨਾਲ ਤਾਂ ਉਹਨਾਂ ਨੂੰ ਦੁੱਧ ਮਾੜਾ ਮਿਲਦਾ।
ਮਾੜਾ ਮਿਲਦਾ, ਗੋਹੇ 'ਚ ਮੁਸ਼ਕ ਮਾਰਦੇ ਆ, ਕਹਿੰਦਾ ਉੱਥੇ ਕਿਹੜਾ ਤੁਹਾਨੂੰ ਉਹ ਲਾਇਆ ਵੀ ਪੂਰਾ ਜੱਚ ਕੇ ਆਉਂਦਾ ਦੁੱਧ, ਜਿਹੜੇ ਡੇਅਰੀ 'ਚ ਪਾਉਂਦੇ ਨੇ, ਪਤਾ ਕੀ ਕੁਛ ਗਾਹਾਂ ਦੀ ਗਾਹਾਂ ਘੁਲ ਮਿਲ ਘੁਲ ਕੇ ਆਈ ਜਾਂਦਾ।
ਜਿਹੜੀਆਂ ਕੋਈ ਮੇਰੀਆਂ ਭੈਣਾਂ ਅੱਜ ਕੱਲ੍ਹ ਵੀ ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਕਹਿ ਲਓ ਜਾਂ ਬਹੂਆਂ ਕਹਿ ਲਓ, ਉਹ ਖੋਲੇ ਸਾਂਭਦੀਆਂ ਨਹੀਂ, ਮੈਨੂੰ ਤਾਂ ਮੁਸ਼ਕ ਮਾਰਦਾ, ਉਹਨਾਂ ਨੂੰ ਕੀ ਸਲਾਹ ਫਿਰ ਵੀ ਪਸ਼ੂ ਸਾਂਭ ਲੈਣੇ ਚਾਹੀਦੇ, ਦੋ ਚਾਰ ਰੱਖਣੇ ਚਾਹੀਦੇ ਹਰੇਕ ਬੰਦੇ ਨੂੰ?
ਬਾਈ ਮੁਸ਼ਕ ਮਸਕ ਜਿੱਥੋਂ ਆਉਂਦਾ ਕਿਤੇ ਤਾਂ ਉਹਨਾਂ ਦੀ ਜਿੱਥੋਂ ਦੁੱਧ ਤੁਸੀਂ ਲੈਂਦੇ ਹੋ, ਉਹ ਕਿਹੜਾ ਇਤਰ ਕਰਦੇ ਨੇ, ਉਹ ਵੀ ਗੋਹਾ ਹੀ ਕਰਦੇ ਨੇ, ਉੱਥੇ ਹੀ ਨਹੀਂ ਪਤਾ ਕੀ ਕੁਛ ਆ। ਹੁਣ ਅਗਲਾ ਕਹਿੰਦਾ ਪਤਾਸੇ ਨੂੰ, ਹੁਣ ਪ੍ਰਵਾਸੀ ਕੋਈ ਬੰਦਾ ਬੀੜੀ ਲਾ ਕੇ ਪੈਰਾਂ ਨਾਲ ਬੱਧੀ ਤੁਰੇ ਜਾਂਦੇ ਨੇ ਪਤਾਸੇ ਦਾ, ਉਹ ਪਤਾਸਾ ਬਣਾਉਂਦੇ ਨੇ, ਆਪਾਂ ਉਹ ਤਾਂ ਖਾ ਲੈਣਾ, ਆਪਾਂ ਦਿਖਦਾ ਨਹੀਂ। ਇਹ ਤਾਂ ਤੁਹਾਡੇ ਘਰੇ ਆ ਮੱਝ, ਇੱਥੋਂ ਗੋਹਾ ਚੱਕੋ, ਮੱਝ ਨਵਾਓ, ਉਹਦੇ ਧਾਰ ਚੋ, ਦੁੱਧ ਪੀਓ, ਤੀਜੇ ਥਾਂ ਜਾ ਨਹੀਂ, ਉਹ ਤਾਂ 100 ਥਾਂ ਘੁੰਮ ਤਾਂ ਮੱਖੀਆਂ ਕਿਰਲੀਆਂ ਵਿੱਚ ਹੀ ਚੱਲੀ ਤੁਰਿਆ ਜਾਂਦਾ ਕੰਮ ਉਹ। ਹਾਂ, ਪਨੀਰ ਬਹਿ ਕੇ ਲੱਗਦਾ, ਕੜਾਹੀ ਪਨੀਰ ਖਾ ਲਿਆ ਮੈਂ, ਉਹ ਤਾਂ ਬਾਅਦ 'ਚ ਹੀ ਪਤਾ ਲੱਗਦਾ ਵੀ ਤੂੰ ਤਾਂ ਜਮਾਂ ਕਬਾੜ ਖਾ ਲਿਆ।
ਲੈ ਵੀ ਗੱਲਾਂ ਕਰਦਾ ਕੇਵਲ ਸਿਆਣੀਆਂ। ਕੇਵਲ ਇੱਕੋ ਸ਼ੇਅਰ ਸੁਣਾ ਦੇ ਜਿਹੜਾ ਕਿ ਉੱਠਿਆ ਕੋਠੀ ਪਾਉਣ ਦਾ।
ਕੀੜਾ ਮੈਂ ਵੇਚਿਆ 3 ਲੱਖ ਦਾ ਨੀਰਾ, ਢਾਹ ਕੇ ਮਾਰੇ ਬਰਾਂਡੇ ਵੀਰਾ, ਸਾਈ ਠੇਕੇ ਤੇ ਖੋਲ੍ਹੀ ਵੇ, ਖੱਪ ਗਿਆ ਨੀਹਾਂ 'ਚ ਘਰ ਪੁਰਾਣਾ, ਇੱਟਾਂ ਰੋੜੇ ਦੀ ਡੇਲੀ ਵੇ। ਇਹਦੇ ਵਿੱਚ ਇਹੀ ਸਿੱਖਿਆ ਦਿੱਤਾ, ਜਦੋਂ ਤੁਸੀਂ ਘਰ ਪਾਉਣ ਲੱਗੋ ਐ ਨਾ ਲੱਗਦਾ ਵੀ ਕੋਠੀ ਲੱਗ ਗਿਆ ਮੈਂ ਤਾਂ ਪਾਉਣ, ਬਸ ਜਾਂਦੀ ਆ ਕੋਠੀ। ਰੁਕ ਜਾਓ, ਦਮ ਲੈ ਕੇ ਦੇਖ ਲਓ ਵੀ ਮੇਰਾ ਸਰ ਗਿਆ 1000 ਕੁ ਫੁੱਟ ਨਾਲ। ਉਹ ਤੇ ਗੇਟ ਬਾਰੀਆਂ ਲਾ ਕੇ ਦੇਖ ਲਓ, ਆਪਦਾ ਗੇਟ ਬਾਰੀਆਂ ਫਰਸ਼ ਫੁਰਸ਼ ਲਾ ਕੇ ਦੇਖ ਲਓ ਵੀ ਪੂਰਾ। ਕਈ ਕੋਠੀਆਂ ਤਿੰਨ ਮੰਜ਼ਲੇ ਪਾਉਂਦੇ ਨੇ, ਫੇਰ ਗੇਟ ਲਾਉਂਦੇ ਨੇ, ਫਿਰ ਗੇਟ ਨਹੀਂ ਲੱਗਦੇ ਬਾਈ, ਫਿਰ ਤਾਂ ਪੱਲੀ ਹੀ ਲੱਗਦੀ ਨੇ। ਠੀਕ ਹੈ।
ਆਪਣਾ ਬਰਾੜ ਨੀਗਾ?
ਹਾਂ।
ਉਹ ਭਰਾਵਾ ਕੋਠੀ ਤਾਂ ਵਿੱਢੀ ਬੈਠਾ ਹੈ।
ਬਠਿੰਡੇ ਵਾਲਾ।
ਵਿਚਾਰੇ ਦੇ ਵਿਚਾਲੋਂ ਪੈਸੇ ਮੁੱਕ ਗਏ।
ਹਾਂ।
ਕੱਲੀਆਂ ਉਹ ਬਸ ਛੱਤ ਪਾ ਕੇ ਤੇ 2 ਸਾਲ ਹੋ ਗਏ ਕੋਠੀ ਨਾ ਤਾਂ ਉਹ ਪਲਾਸਟਰ ਕੀਤੀ ਆ, ਨਾ ਫਰਸ਼ਾਂ, ਨਾ ਜੋੜੀਆਂ, ਪੱਲੀਆਂ ਪਾ ਕੇ।
ਫਿਰ ਪੱਲੇ ਨਹੀਂ, ਫਿਰ ਪੱਲੀਆਂ ਲੱਗਦੇ ਨੇ। ਆਹ ਪੱਲੀਆਂ ਤਾਂ ਸਾਡੇ ਮੱਝਾਂ ਨੂੰ ਲਾਈ ਹੋਈ ਨੇ ਅਸੀਂ ਨੇ, ਨਹੀਂ ਫਿਰ ਇਹ ਮੇਰੇ ਉੱਧਰ ਲੱਗਦੀ ਆ ਜਿਵੇਂ ਵੱਡੀ।
ਹੁਣ ਕਹੀ ਜਾਂਦਾ ਸੀ, ਕਹਿੰਦਾ ਮੈਂ ਗੁਰੀ ਘਰਾਂਗਣੇ ਨੂੰ ਫੋਨ ਕਰਦਾ ਵੀ ਕੋਠੀ ਵਿਕਾ ਦੇ।
ਹਾਂ, ਵੀਡੀਓ ਸ਼ੇਅਰ ਕਰ ਦਿਓ ਬਰਾੜ ਤੱਕ।
ਮੈਂ ਤਾਂ ਆਪ ਸੋਚੀ ਜਾਂਦਾ ਵੀ ਜਿਹੜੀ ਤਾਂਹ ਵਾਲੀ ਮੰਜ਼ਿਲ ਆ ਨਾ, ਉਹ ਅਸੀਂ ਫਾਲਤੂ ਪਾ ਲਈ, ਉਹਦੇ ਚ ਵੜੇ ਹੀ ਨਹੀਂ ਕਦੇ, ਉਹਦੇ ਚ ਬਸ ਮੁਸ਼ਕ ਹੀ ਮਾਰਦਾ ਇਕੱਲਾ। ਤਾਂ ਜਾਂਦੇ
ਨਾ, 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 ਨਾ ਬਾਈ, ਕੋਈ ਫਾਇਦਾ ਨਹੀਂ ਐਡੇ ਐਡੇ ਮੰਜ਼ਿਲਾਂ ਪਾਈ ਦਾ, ਜਦੋਂ ਲੋੜ ਹੀ ਨਹੀਂ ਵੀ ਜਿੰਦੇ ਲਾ ਕੇ ਬਾਅਦ ਚ ਭੁਰੀ ਜਾਂਦਾ।
ਹਾਂ, ਜੇ ਪਟਿਆਲੇ ਵਾਲੇ ਰਾਜੇ ਵਾਂਗੂ ਪੈਸੇ ਹੀ ਬਾਹਲੇ, ਫਿਰ ਗੱਲ ਵੱਖਰੀ ਹੈ।
ਜੇ ਤੁਹਾਨੂੰ ਪੈਸੇ ਨਹੀਂ ਸਾਂਭਿਆ ਜਾਂਦਾ ਫਿਰ ਛੱਡ ਦਿਓ, ਸਹੀ ਚਾਰ ਪਾ ਕੇ ਰੱਖ।
ਤੇ ਇਹਦੀ ਬਜਾਏ ਬਈ ਤੁਸੀਂ ਚਾਂਦੀ ਲੈ ਲਓ, ਚਾਂਦੀ ਬਹੁਤ ਤੇਜ਼ ਹੋਈ ਜਾਂਦੀ ਹੈਗੀ। ਮੈਨੂੰ ਲੱਗਦਾ ਹੁਣ ਆਹ ਲੱਖ ਨੂੰ ਸੀਗੀ ਤੇ ਹੁਣ 2-2.5 ਲੱਖ ਨੂੰ।
ਕੁਛ ਵੀ ਕਰ ਲਓ, ਜੇ ਪੈਸੇ ਵਾਧੂ ਨੇ ਲਾਈਕ
ਚੰਗੀ ਥਾਂ ਤੇ ਲਾ ਲਓ, ਪੈਸੇ ਵਧਾ ਲਓ। ਬਾਣੀਏ ਵੀ ਇਸੇ ਤਰੀਕੇ ਨਾਲ ਪੈਸਾ ਵਰਤਦੇ ਆ। ਬਾਣੀਆਂ ਕੋਲੇ Scorpio ਗੱਡੀ ਦੇਖ। ਮੈਂ ਗੁਜਰਾਤ ਗਿਆ ਕੇਵਲ, ਗੁਜਰਾਤ ਦੇ ਵਿੱਚ ਮੈਂ ਸਾਰੇ ਗੁਜਰਾਤ ਦੇ ਵਿੱਚ ਨਾ ਤਾਂ Scorpio ਦੇਖੀ, ਨਾ ਥਾਰ ਦੇਖੀ, ਨਾ ਫੋਰਚੂਨਰ।
ਹਾਂ, ਅੰਦਰ ਨੂੰ ਟਾਇਰ ਰੱਖਦੇ ਨੇ, ਉਹ ਵੀਲ ਕੱਪ ਪਾਏ ਹੁੰਦੇ ਨੇ ਆਪਣੇ, ਲਾਏ ਵੀ ਲੋ ਐਡੇ ਐਡੇ ਰੇਤਾ ਪਾਉਂਦੇ ਰੁਰ, ਇੱਥੇ ਤੱਕ ਦਾ ਰੇਤਾ ਪੈਂਦਾ, ਬਾਅਦ ਚ ਮੋਟਰ ਛੱਡ ਕੇ ਧੋਈ ਜਾਂਦੇ ਨੇ, ਨਾਲ ਨਾਲੇ ਚ ਗੋਹਾ ਰੋੜੀ ਜਾਂਦੇ ਨੇ।
ਬਾਈ ਉੱਥੇ ਗੱਡੀਆਂ ਨਾ ਨਾ ਨਾ। ਹੂੰ
ਪਾਣੀ ਦੀ ਬਰਬਾਦੀ ਆ, ਪਾਣੀ ਪਿਤਾ ਕਹਿੰਦੇ ਆ, ਇਹ ਬਾਹਲਾ ਬਰਬਾਦੀ ਆ ਬਈ, ਲੋਕ ਬਹੁਤ ਕਰਦੇ ਨੇ।
ਹੂੰ ਲੈ ਵੀ ਇਹ ਸੀਗਾ ਰਾਈਟਰ ਕੇਵਲ ਹਰੀਗੜ੍ਹ, ਜਿਹਨੇ ਆਪਣੇ ਦਿਮਾਗ ਦੇ ਖੋਲ ਤੇ ਕਪਾਟ ਵੀ ਖਰਚਾ ਨਹੀਂ ਕਰਨਾ ਚਾਹੀਦਾ। ਮੈਂ ਤਾਂ ਆਇਆ ਸੀ ਪੂਰਾ ਚੜ੍ਹ ਕੇ, ਕਿਉਂਕਿ ਮੈਂ ਥੋੜਾ ਜਿਹਾ ਹੈਗਾ ਫੁਕਰਾ ਵੀ ਯਾਰ ਪੈਸੇ ਆਏ ਲਾ ਦੋ, ਫੋ ਕਰ ਦੋ ਹਨਾ, ਤੇ ਇਹਨੇ ਮੇਰੀ ਫੁਕਰੇ ਦੀ ਫੂਕ ਹੀ ਕੱਢਤੀ ਜਮਾ ਤੱਕ ਬਈ।
ਤੂੰ ਕਹਿੰਦਾ ਧੱਕ ਪੈਣੀ ਚਾਹੀਦੀ ਢੋਲ ਚ ਭਾਵੇਂ ਕਣਕ ਨਾ ਪਵੇ, ਪਰ ਧੱਕ ਪੈਣੀ ਚਾਹੀਦੀ, ਢੋਲ ਭਰਿਆ ਹੋਣਾ ਚਾਹੀਦਾ ਵੀ ਧੱਕ ਨਹੀਂ ਪੈਣੀ ਚਾਹੀਦੀ।
ਤੇ ਬਾਕੀ ਵੀ ਸਾਡੀ ਗੱਲਬਾਤ ਕਿਵੇਂ ਲੱਗੀ ਹੈ ਨਾ, ਕਮੈਂਟ ਕਰਕੇ ਜਰੂਰ ਦੱਸਿਓ ਹਨਾ, ਤੇ ਆਪਾਂ ਨੂੰ ਫੋਲੋ ਜਰੂਰ ਕਰ ਲਿਓ, ਮਿਹਨਤ ਵਾਲੀ ਗੱਲ ਹੀ ਹੈ ਜਮਾ। ਧੰਨਵਾਦ।